ਸਤਿ ਸ਼੍ਰੀ ਅਕਾਲ ਦੋਸਤੋ, ਪਿਛੋਕੜ ਪਿੰਡਾਂ ਦੇ ਪ੍ਰੋਗਰਾਮ ਤਹਿਤ ਅੱਜ ਅਸੀਂ ਪਹੁੰਚੇ ਹਾਂ ਪਿੰਡ ਬੱਲੂਆਣਾ ਵਿਖੇ। ਇੱਥੇ ਤੁਹਾਨੂੰ ਦੱਸਾਂਗੇ ਪਿੰਡ ਦਾ ਪਿਛੋਕੜ ਤੇ ਕਰਾਵਾਂਗੇ ਪਿੰਡ ਦੀ ਸੈਰ। ਪਿੰਡ ਬੱਲੂਆਣਾ ਨੂੰ ਬੱਲੂਆਣਾ ਬੇਟੂਆ ਵੀ ਕਿਹਾ ਜਾਂਦਾ ਹੈ। ਬੱਲੂਆਣਾ ਨੂੰ ਤਹਿਸੀਲ ਅਬੋਹਰ ਤੇ ਜ਼ਿਲ੍ਹਾ ਫਾਜ਼ਿਲਕਾ ਲੱਗਦਾ ਹੈ। ਦੋਸਤੋ, ਇਹ ਪਿੰਡ ਤੋਂ ਕਸਬੇ ਵੱਲ ਵਿਕਸਿਤ ਹੋ ਰਿਹਾ ਹੈ। ਬੱਲੂਆਣਾ ਦੋਸਤੋ ਹਲਕਾ ਵੀ ਹੈ, ਜਿਸ ਕਰਕੇ ਦੂਰ ਦੂਰ ਤੱਕ ਇਹ ਮਸ਼ਹੂਰ ਹੈ। ਇਸ ਹਲਕੇ ਦੇ ਅੰਡਰ ਅਠਾਸੀ ਪੰਚਾਇਤਾਂ ਹਨ। ਬੱਲੂਆਣਾ ਅਬੋਹਰ ਮਲੋਟ ਨੈਸ਼ਨਲ ਹਾਈਵੇ ਪਰ ਵਸਿਆ ਹੋਇਆ ਹੈ। ਇਹ ਮਲੋਟ ਤੋਂ ਉੱਨੀ ਕਿਲੋਮੀਟਰ, ਅਬੋਹਰ ਤੋਂ ਦਸ ਕਿਲੋਮੀਟਰ ਅਤੇ ਫਾਜ਼ਿਲਕਾ ਤੋਂ ਪਚਵੰਜਾ ਕਿਲੋਮੀਟਰ ਦੀ ਦੂਰੀ ਤੇ ਹੈ। ਇਸ ਦੇ ਆਸੇ-ਪਾਸੇ ਪਿੰਡਾਂ ਦੀ ਗੱਲ ਕਰੀਏ ਤਾਂ ਗੱਦਾਂ ਡੋਬ, ਪੱਕੀ, ਬੌਲਵਾਸੀਆਂ, ਚੰਨਣ ਖੇੜਾ, ਕੇਰਾ ਖੇੜਾ, ਮਲੂਕਪੁਰਾ ਆਦਿ ਪਿੰਡ ਲੱਗਦੇ ਹਨ। ਦੋਸਤੋ, ਇਹ ਰੇਲਵੇ ਦੇ ਨਾਲ ਪੱਕੀ ਟਿੱਬੀ ਅਤੇ ਬਾਵਲਵਾਸੀ ਸਟੇਸ਼ਨ ਤੋਂ ਜੁੜਿਆ ਹੋਇਆ ਹੈ। ਇਹ ਪਿੰਡ ਬਹੁਤ ਪੁਰਾਣਾ ਤੇ ਵੱਡਾ ਪਿੰਡ ਹੈ। ਉੱਨੀ ਸੌ ਸੰਤਾਲੀ ਦੀ ਵੰਡ ਤੋਂ ਪਹਿਲਾਂ ਇਹ ਤਕਰੀਬਨ ਮੁਸਲਮ ਆਬਾਦੀ ਦਾ ਪਿੰਡ ਸੀ। ਤੇ ਆਓ ਇਸ ਪਿੰਡ ਦੇ ਇਤਿਹਾਸ ਬਾਰੇ ਆਪਾਂ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਤੁਸੀਂ ਸਾਨੂੰ ਆਪਣੇ ਬਾਰੇ ਥੋੜੀ ਇੰਟਰੋਡਕਸ਼ਨ ਦੇ ਦਿਓ।
ਬੇਟਾ, ਮੈਂ ਭਜਨ ਲਾਲ ਬੱਲੂਆਣਾ ਰਿਟਾਇਰਡ ਲੈਕਚਰਰ।
ਜੀ, ਓਕੇ।
ਮੈਂ ਇਸੇ ਹੀ ਆਪਣੇ ਬੱਲੂਆਣੇ ਪਿੰਡ ਦੇ ਵਿੱਚ ਉੱਨੀ ਸੌ ਸਤਾਨਵੇਂ ਤੋਂ ਲੈ ਕੇ ਵੀਹ ਸੌ ਇੱਕੀ ਤੱਕ ਵੱਖਰੇ ਵੱਖਰੇ ਪੜਾਵਾਂ ਤੇ ਕੰਮ ਕੀਤਾ ਹੈ।
ਜੀ ਜੀ।
I start my career as a P T I. ਉਸ ਤੋਂ ਬਾਅਦ ਮੈਂ ਸਤਾਨਵੇਂ ਵਿੱਚ ਪੰਜਾਬੀ ਮੈਂ ਜਿਹੜਾ ਹੈ ਮਾਸਟਰ ਬਣ ਗਿਆ ਸਾਂ ਔਰ ਬਾਰਾਂ ਵਿੱਚ ਮੈਂ ਲੈਕਚਰਰ ਬਣ ਕੇ ਇਸੇ ਹੀ ਪਿੰਡ ਸਾਡੇ ਬੱਲੂਆਣਾ 'ਚ ਮੈਂ ਰਿਟਾਇਰ ਹੋਇਆ ਜੀ।
ਓਕੇ।
ਅੱਜ ਕੱਲ੍ਹ ਮੇਰਾ ਇੱਕ ਐਨ ਜੀ ਓ ਚੱਲ ਰਿਹਾ ਹੈ, ਸ਼ਹੀਦ ਊਧਮ ਸਿੰਘ ਵੈਲਫੇਅਰ ਸੁਸਾਇਟੀ, ਮੈਂ ਉਹਦਾ ਸਟੇਟ ਪ੍ਰਧਾਨ ਹਾਂ। ਸਾਡਾ ਆਫਿਸ ਇੱਥੇ ਹੀ ਹੈ।
ਠੀਕ ਹੈ।
ਮੈਂ ਖੁਸ਼ਕਿਸਮਤ ਸਮਝਦਾ ਕਿ ਤੁਸੀਂ ਮੇਰੇ ਨਾਲ ਰਾਬਤਾ ਕਾਇਮ ਕਰਕੇ ਕੁਝ ਪਿੰਡ ਬਾਰੇ ਜਾਣਕਾਰੀ ਲੈਣੀ ਹੈ।
ਠੀਕ ਹੈ ਸਰ।
ਹਾਂਜੀ।
ਸਰ, ਅਸੀਂ ਨਾ ਇਹ ਪਿੰਡ ਬੱਲੂਆਣਾ ਤੇ history ਤੇ ਇੱਕ ਡਾਕੂਮੈਂਟਰੀ ਤਿਆਰ ਕਰ ਰਹੇ ਹਾਂ, ਤੇ ਉਹਦੇ ਵਿੱਚ ਤੁਸੀਂ ਸਾਨੂੰ ਬੱਲੂਆਣਾ ਦੀ ਥੋੜੀ history ਦੱਸੋ ਕਿ ਇਹ ਪਿੰਡ ਕਦੋਂ ਕੁ ਵਸਿਆ ਸੀ, ਪਿੰਡ ਦਾ ਕੀ ਇਤਿਹਾਸ ਹੈ, ਇਹਦਾ ਨਾਮ ਬੱਲੂਆਣਾ ਕਿਉਂ ਪਿਆ?
ਠੀਕ ਹੈ। ਦੇਖੋ ਜੀ, ਕਿਉਂਕਿ ਇਤਿਹਾਸ ਦੇ ਪੰਨਿਆਂ ਦੇ ਉੱਤੇ ਅੱਜ ਕੱਲ੍ਹ ਤਾਂ ਮੈਨੂੰ ਕੁਝ ਲੱਭਿਆ ਨਹੀਂ, ਸੁਣ ਲਓ, ਪਰ ਕਿਉਂਕਿ ਦੰਦ ਕਥਾਵਾਂ ਰਹੀ ਸਾਡੇ ਪੜਦਾਦਿਆਂ ਕੋਲੋਂ, ਸਾਡੇ ਦਾਦਿਆਂ ਕੋਲੋਂ ਗੱਲਾਂ ਗਈਆਂ, ਦਾਦਿਆਂ ਕੋਲ ਸਾਡੇ ਪਿਤਾ ਕੋਲ ਆਈਆਂ, ਪਿਤਾ ਕੋਲ ਸਾਡੇ ਕੋਲ ਆਈਆਂ, ਤਾਂ ਵੱਡਿਆਂ ਵਡੇਰਿਆਂ ਦੇ ਦੱਸਣ ਮੁਤਾਬਕ ਨਾਲ ਇੱਕ ਪਿੰਡ ਚੰਨਖੇੜਾ ਹੈ ਇਹ ਬੱਲੂਆਣਾ ਹੈ।
ਜੀ,
ਤੇ ਬੱਲੂ ਤੇ ਚੰਨੂ ਜਿਵੇਂ ਦੋ ਭਰਾਵਾਂ ਦੀ ਰਿਆਸਤ ਹੁੰਦੀ ਹੈ, ਤਾਂ ਇਹ ਇੱਕ ਪ੍ਰਕਾਰ ਦੀ ਵਿਰਾਸਤ ਸੀ ਸੁਣ ਲਓ। ਜੋ ਬੱਲੂ ਸੀ ਉਹਨੇ ਇਹ ਬੱਲੂਆਣਾ ਵਸਾਇਆ, ਜੋ ਚੰਨੂ ਸੀ ਉਹਨੇ ਚੰਨਖੜਾ ਵਸਾਇਆ। ਕਦੋਂ ਵਸਾਇਆ ਇਹਦੇ ਬਾਰੇ ਕੋਈ ਪੁਖਤਾ ਜਾਣਕਾਰੀ ਨਹੀਂ ਹੈ ਸੁਣ ਲਓ। ਪਰ ਮੈਂ ਇਹ ਇੰਨਾ ਕੁ ਕਹਿ ਸਕਦਾ ਕਿਉਂਕਿ ਬੜਾ ਇਹ ਪੁਰਾਣਾ ਪਿੰਡ ਹੈ, ਵੱਡਾ ਪਿੰਡ ਹੈ।
ਠੀਕ ਹੈ ਜੀ।
ਇੱਥੋਂ ਦੀਆਂ ਇਮਾਰਤਾਂ ਦੇ ਮੁਤਾਬਕ ਜੇ ਵੇਖੀਏ ਤਾਂ ਇੱਥੇ ਕੋਈ, ਕਿਉਂਕਿ ਇੱਕ ਦੋ ਬਿਲਡਿੰਗਾਂ ਜਿਹੜੀਆਂ ਬੱਲੂਆਣਾ ਵਿੱਚ ਸੀ, ਮੈਂ ਕਿਉਂਕਿ ਇਤਿਹਾਸ ਦਾ ਜਿਹੜਾ ਸਟੂਡੈਂਟ ਵੀ ਰਿਹਾ, ਪੜ੍ਹਾਇਆ ਕੀਤਾ ਵੀ ਹੈ, ਉਹਨਾਂ ਨੂੰ ਵੇਖਣ ਤੋਂ ਬਾਅਦ ਇਹ ਲੱਗਦਾ ਹੈ ਵੀ ਉਹ ਬੜੇ ਵੱਡੇ ਲੋਕ ਸੀ ਸੁਣ ਲਓ, ਜਿਹੜੇ ਇੱਥੇ ਪੁਖਤੇ ਸੁਣ ਲਓ।
ਜੀ। ਠੀਕ ਹੈ
ਔਰ ਸ਼ਾਇਦ ਇੱਥੇ ਬੜੇ ਵੱਡੇ ਜ਼ਿਮੀਂਦਾਰ ਹੋਣ ਕਰਕੇ, ਕਿਉਂਕਿ ਉਹਨਾਂ ਦੇ ਜਿਹੜੇ ਬਾਹਰਲੇ ਪਾਸੇ ਗੇਟ ਸੀ ਉਹ ਜਿਵੇਂ ਆਪੇ ਪੁਰਾਤਨ ਵਿਅਕਤੀ ਵੇਖਦੇ ਆ ਵੀ ਬਾਹਰਲੇ ਪਾਸੇ ਸੰਤਰੀ ਖੜੇ ਹੁੰਦੇ ਸੀ, ਤਾਂ ਲੱਗਦਾ ਇਸ ਪਿੰਡ ਦੇ ਵਿੱਚ ਇੱਕ ਬੜੀ ਵੱਡੀ ਕੋਈ ਰਿਆਸਤ ਜਿਹੜੀ ਹੈ ਉਹ ਕੰਮ ਕਰਦੀ ਰਹੀ ਹੈ।
ਜੀ। ਹੂੰ। ਓਕੇ
ਔਰ ਮੌਜੂਦਾ ਦੌਰ 'ਤੇ ਜੇ ਆਪਾਂ ਵੇਖੀਏ ਤਾਂ ਇਸ ਪਿੰਡ ਦੀ ਆਬਾਦੀ ਜਿਹੜੀ ਇਸ ਟਾਈਮ ਲਗਭਗ ਗਿਆਰਾਂ ਹਜ਼ਾਰ ਹੈ, ਕਿਉਂਕਿ ਮੈਂ ਜਨਗਣਨਾ ਵੀ ਕਰਦਾ ਰਿਹਾ, ਇਕਵੰਜਾ ਸੌ ਵੋਟ ਲਗਭਗ ਜਿਹੜੀ ਹੈਗੀ ਹੈ ਇਸ ਟਾਈਮ ਹੈ।
ਜੀ।
ਇਹ ਸਾਡਾ ਪਿੰਡ ਇਸ ਟਾਈਮ ਤਿੰਨ ਪਿੰਡਾਂ 'ਚ ਵੰਡਿਆ ਗਿਆ।
ਠੀਕ ਹੈ।
ਜੇ ਆਪਾਂ ਇਹ ਪੱਛਮ ਸਾਈਡ 'ਤੇ ਗੱਲ ਕਰੀਏ, ਅਬੋਹਰ ਸਾਈਡ 'ਤੇ ਢਾਣੀ ਠਾਕਰ ਸਿੰਘ ਹੈ।
ਓਕੇ।
ਇੱਧਰ ਆਪਾਂ ਜੇ ਪੂਰਬ ਉੱਤਰ ਵਾਲੇ ਪਾਸੇ ਗੱਲ ਕਰੀਏ ਤਾਂ ਢਾਣੀ ਦੇਸਰਾਜ ਹੈ, ਉਹ ਵੀ ਸਾਡੇ ਪਿੰਡਾਂ ਦਾ ਇੱਕ ਸਰਮਾਇਆ ਨੇ।
ਠੀਕ ਹੈ ਜੀ।
ਤਾਂ ਇਹ ਜਿਹੜੀ ਉੱਨੀ ਸੌ ਸੰਤਾਲੀ ਦੀ ਵੰਡ ਤੋਂ ਪਹਿਲਾਂ ਜੋ ਅਸੀਂ ਲੋਕਾਂ ਕੋਲ ਸੁਣਿਆ, ਲਗਭਗ ਨੱਬੇ ਪਰਸੈਂਟ ਆਬਾਦੀ ਮੁਸਲਮਾਨਾਂ ਦੀ ਸੀ, ਉਹ ਇੱਥੋਂ ਚਲੇ ਗਏ।
ਹੂੰ।
ਔਰ ਮੈਂ ਇਹ ਸੋਚਦਾ ਵੀ ਉਹ ਕਿੱਥੇ ਚਲੇ ਗਏ, ਕਿਉਂਕਿ ਜਦੋਂ ਪ੍ਰਵਾਸ ਹੁੰਦਾ ਤੇ ਕਿਤੋਂ ਪੰਛੀ ਉੱਡ ਕੇ ਆਉਂਦਾ ਨਾ ਸ਼ਹਿਰਾਂ 'ਚ, ਉਹ ਕੰਨ 'ਚ ਗੱਲਾਂ ਬਾਤਾਂ ਹੁੰਦੀਆਂ ਨੇ, ਸ਼ਾਇਦ ਇਹ ਉੱਥੇ ਹੀ ਗਏ ਹੋਣਗੇ ਜਿੱਥੋਂ ਅਸੀਂ ਉੱਜੜ ਕੇ ਆਏ ਹਾਂ।
ਜੀ।
ਕਿਉਂਕਿ ਪਾਕਿਸਤਾਨ ਅਸੀਂ ਉੱਥੇ ਪੰਜ ਪਾਕਿਸਤਾਨ ਦੇ ਵਿੱਚ ਮਿੰਟਗੋਮਰੀ ਜ਼ਿਲ੍ਹਾ ਖੋਤੀਪੁਰ ਦੇ ਵਿੱਚੋਂ ਸਾਡੇ ਵੱਡੇ ਵਡੇਰੇ ਆਏ ਨੇ ਸੁਣ ਲਓ, ਔਰ ਉਹ ਆ ਕੇ ਹੌਲੀ ਹੌਲੀ ਇੱਥੇ ਵਸ ਗਏ।
ਤੁਸੀਂ ਸਰ ਕਿੱਥੋਂ ਆਏ? ਠੀਕ ਹੈ।
ਜਦੋਂ ਆਏ ਤਾਂ ਪਿੰਡ ਇਹ ਗੈਰ ਆਬਾਦ ਸੀ ਸੁਣ ਲਓ, ਇੱਕ ਪ੍ਰਕਾਰ ਦਾ ਆਪਾਂ ਕਹਿੰਦੇ, ਕਿਉਂਕਿ ਉਹ ਲੋਕ ਉਜਾੜਾ ਕਰਕੇ ਜਾ ਚੁੱਕੇ ਸੀ।
ਹੂੰ। ਠੀਕ
ਕੁਛ ਮਹਾਜਨ ਲੋਕ, ਕੁਛ ਬਾਬਰੀਏ ਲੋਕ ਜਿਹੜੇ ਨੇ, ਔਰ ਉਹ ਪੁਰਾਣੇ ਵਕਤ ਦੇ ਇੱਥੇ ਸਾਨੂੰ ਕੁਛ ਮਿਲੇ ਕਿਤੇ ਸਾਡੇ ਦਾਦਿਆਂ ਪੜਦਾਦਿਆਂ ਨੂੰ।
ਜੀ। ਜੀ।
ਬਾਕੀ ਸਾਰੀ ਹੌਲੀ ਹੌਲੀ ਆਬਾਦੀ ਜਿਹੜੀ ਹੈਗੀ ਹੈ ਉਹ ਬਾਹਰੋਂ ਆ ਕੇ ਆਪਾਂ ਕਹਿ ਸਕਦੇ ਹਾਂ ਮਾਈਗ੍ਰੇਟ ਰੁਕ ਕੇ ਆਈ।
ਮਾਈਗ੍ਰੇਟ ਹੋ ਗਈ ਹੈ। ਓਕੇ
ਔਰ ਇਸ ਜੇ ਹੁਣ ਆਪਾਂ ਇਸ ਪਿੰਡ ਦੀ ਹੁਣ ਗੱਲ ਕਰੀਏ ਤਾਂ ਇੱਥੇ ਚਾਰ ਪੰਜ ਜਿਹੜੀਆਂ ਆਪਣੀਆਂ ਕਹਿ ਸਕਦੇ ਹਾਂ ਕਮਿਊਨਿਟੀਜ਼ ਨੇ, ਉਹਦੇ ਵਿੱਚ ਆਪਾਂ ਕਹਿ ਸਕਦੇ ਹਾਂ ਪਝੱਤਰ ਅੱਸੀ ਪਰਸੈਂਟ ਸਾਡੀ ਕੰਬੋਜ ਬਰਾਦਰੀ ਹੈ।
ਜੀ। ਠੀਕ ਹੈ।
ਸਾਡੇ ਕੰਬੋਜ ਵਿੱਚ ਦੋ ਪ੍ਰਕਾਰ ਦੇ ਕੰਬੋਜ ਹੁੰਦੇ ਨੇ, ਇੱਕ ਤਾਂ ਗੁਰੂ ਨੂੰ ਮੰਨਣ ਵਾਲੇ, ਇੱਕ ਦੂਜੇ।
ਜੀ।
ਅਸੀਂ ਵੈਸੇ ਕਕਾਰ ਨਹੀਂ ਰੱਖੇ, ਸਾਡੀ ਪਰ ਸੋਚ ਜਿਹੜੀ ਗੁਰੂ ਗੋਬਿੰਦ ਸਿੰਘ ਵਾਲੀ ਹੈ, ਪਝੱਤਰ ਪਰਸੈਂਟ ਸਾਡੀ ਆਬਾਦੀ ਉਹ ਹੈ, ਪੰਜ ਪਰਸੈਂਟ ਮਹਾਜਨ ਨੇ ਇੱਥੇ, ਪੰਜ ਸੱਤ ਪਰਸੈਂਟ ਸਾਡੇ ਆਪਾਂ ਕਹਿੰਦੇ ਬਾਵੀ ਸਿੰਘ ਨੇ ਤੇ ਕੁਝ ਜੱਟਾਂ ਦੀ ਆਬਾਦੀ ਹੈ।
ਠੀਕ ਹੈ
ਤਾਂ ਕੁੱਲ ਮਿਲਾ ਕੇ ਸਾਡਾ ਇੱਕ ਬੜਾ ਵਧੀਆ ਪਿੰਡ ਹੈ। ਵੱਡੀ ਗੱਲ ਹੈ ਇਸ ਪਿੰਡ ਦੀ, ਮੈਂ ਇਹਨੂੰ ਅੱਜ ਪਿੰਡ ਨਹੀਂ ਕਸਬਾ ਕਹਾਂਗਾ, ਕਿਉਂਕਿ ਇੱਥੇ ਕਿਸੇ ਨੇ ਵਿਆਹ ਵੀ ਕਰਨਾ ਨਾ ਸੁਣ ਲਓ ਤੇ ਕੋਈ ਵੀ ਚੀਜ਼ ਸ਼ਹਿਰੋਂ ਲਿਆਉਣ ਦੀ ਲੋੜ ਨਹੀਂ ਪੈਂਦੀ, ਸਾਰਾ ਕੁਝ ਇੱਥੇ ਹੀ ਹੋ ਜਾਂਦਾ, ਸਾਰਾ ਕੁਝ ਇੱਥੇ ਹੋ ਜਾਂਦਾ।
ਜੀ। ਸਾਰਾ ਕੁਝ ਇੱਥੇ ਹੀ ਅਵੇਲੇਬਲ ਆ
ਆਪਾਂ ਕਹਿ ਸਕਦੇ ਬੜੀ ਵੱਡੀ ਤਰੱਕੀ, ਔਰ ਖਾਸ ਤਰੱਕੀ ਇਹ ਕਹਾਂਗਾ ਪਿਛਲੇ ਚਾਲੀ ਪੰਤਾਲੀ ਸਾਲ ਤੋਂ ਜੋ ਹਲਕਾ ਜਿਹੜਾ ਹੈਗਾ ਐਮ ਐਲ ਏ ਸਾਡਾ, ਉਹ ਬੱਲੂਆਂ ਦੇ ਨਾਂ ਤੇ ਸੀ ਔਰ ਹੁਣ ਵੀ ਚੱਲੀ ਜਾਂਦਾ।
ਜੀ, ਬੱਲੂਆਣੇ ਦੇ। ਠੀਕ ਹੈ।
ਆਸੇ ਪਾਸੇ ਬੜੀ ਸਾਂਝ ਸਾਡੀ ਹੈ, ਆ ਨਾਲ ਹੀ ਪਰਲੇ ਪਾਸੇ ਆਪਣਾ ਮੁਕਤਸਰ ਸ਼ੁਰੂ ਹੋ ਜਾਂਦਾ, ਸਾਡੇ ਪੂਰਬ ਵਾਲੇ ਪਾਸੇ ਪੱਕੀ ਪਿੰਡ ਆ ਗਿਆ, ਇੱਧਰ ਆਪਣਾ ਪੂਰਬ ਦੇ ਥੋੜ੍ਹਾ ਆਪਾਂ ਇਸ ਪਾਸੇ ਪੰਤਾਲੀ ਡਿਗਰੀ ਜਾਈਏ ਗੱਦਾ ਡੋਬ ਆ ਗਿਆ, ਆ ਸਾਡੇ ਚੰਨੇ ਖੜਾ ਆ ਗਿਆ, ਇੱਧਰ ਕਿਹੜਾ ਖੜਾ ਨਾਲ ਬੋਲ ਬਾਸੀ, ਸਾਰਾ ਸ਼ਾਂਤ ਇਲਾਕਾ।
ਹੂੰ। ਜੀ। ਹੂੰ। ਹੂੰ। ਜੀ।
ਕਦੇ ਵੀ ਭਾਵੇਂ ਸੰਨ ਚੁਰਾਸੀ ਦੇ ਦੰਗੇ ਹੋਏ ਸੀ, ਇਹ ਇਹਨਾਂ ਪਿੰਡਾਂ ਵਿੱਚ ਸਾਡੇ ਕਦੇ ਉਸ ਕੋਈ ਗੱਲ ਨਹੀਂ ਹੋਈ, ਸਾਰੇ ਪੂਰੇ ਬਰੱਪੇ ਨਾਲ ਅਸੀਂ ਰਹਿ ਰਹੇ ਹਾਂ ਜੀ।
ਠੀਕ ਹੈ। ਤੇ ਸਰ ਇੱਕ ਇੱਥੇ ਜਿਹੜਾ ਗੁਰਦੁਆਰਾ ਸਾਹਿਬ ਥੋੜ੍ਹਾ ਉਹਦਾ ਵੀ ਇਤਿਹਾਸ ਦੱਸ ਦਿਓ।
ਬਿਲਕੁਲ ਜੀ, ਸਾਡਾ ਇਤਿਹਾਸਕ ਗੁਰਦੁਆਰਾ ਹੈ। ਸਾਡੇ ਸੰਤ ਕਰਤਾਰ ਸਿੰਘ ਹੋਏ ਨੇ। ਮੈਨੂੰ ਯਾਦ ਹੈ ਅੱਜ ਤੋਂ ਚਾਲੀ ਸਾਲ ਪਹਿਲਾਂ ਮੈਂ ਉਹਨਾਂ ਦੇ ਨਾਂ ਤੇ ਕਲੱਬ ਰਜਿਸਟਰ ਕਰਾਇਆ ਸੀ, ਉਹਦਾ ਨੰਬਰ ਸੀ ਉੱਨੀ ਸੌ ਉੱਨੀ।
ਜੀ। ਜੀ। ਜੀ।
ਤਾਂ ਉਹ ਕਿਉਂ ਸੰਤਾਂ ਦੇ ਨਾਂ ਤੇ ਕਰਵਾਇਆ? ਕਿਉਂਕਿ ਇਹੋ ਜਿਹਾ ਵਿਅਕਤੀ ਜਿਹਦੇ ਨਾਂ ਤੇ ਕੋਈ ਸੋਚ ਹੀ ਨਹੀਂ ਸਕਦਾ ਸੀ, ਬਰੱਪੀ ਦੇ ਨਾਲ ਉਹ ਚੱਲਿਆ ਸਾਰਾ ਕੁਛ, ਉਹਨੇ ਸਾਨੂੰ ਗਾਈਡਲਾਈਨ ਦਿੱਤੀ, ਅਸੀਂ ਖੁਦ ਉਹਦੇ ਕੋਲ ਪੜ੍ਹੇ।
ਜੀ। ਜੀ।
ਜੇ ਮੁੱਢਲਾ ਸਾਡਾ ਅਧਿਆਪਕ ਹੈ ਤਾਂ ਉਹ ਸੰਤ ਕਰਤਾਰ ਸਿੰਘ ਸੀ।
ਠੀਕ ਹੈ ਜੀ।
ਸਾਨੂੰ ਅਜੇ ਯਾਦ ਨੇ ਊੜਾ ਮੁਕਤਾ ਕੰਨਾ, ਈ ਸਿਆਰੀ ਈ ਬਿਹਾਰੀ, ਊ ਔਂਕੜ ਊ ਦਲੈਂਕੜੇ। ਤਾਂ ਉਹਨਾਂ ਦੇ ਜੋ ਸੁਣਿਆ ਹੈ ਸਤਨਾਮ ਸਿੰਘ ਜੀ ਬਾਬਾ ਹੋਇਆ ਕਰਦੇ ਸੀ ਗੁਰੂ, ਪਾਕਿਸਤਾਨ ਤੋਂ ਜੋ ਮਾਈਗ੍ਰੇਟ ਹੋ ਕੇ ਆਇਆ ਤੇ ਇਹ ਸੰਤਾਂ ਨੇ ਉੱਥੇ ਗੁਰਦੁਆਰਾ ਟਿੱਬਾ ਸਾਹਿਬ ਉੱਥੇ ਵੀ ਸੀ ਪਾਕਿਸਤਾਨ ਤੇ, ਉੱਥੋਂ ਕੁਛ ਮਿੱਟੀ ਲੈ ਕੇ ਆਏ ਸੀ।
ਜੀ। ਠੀਕ ਹੈ।
ਔਰ ਟਿੱਬਾ ਕਿਉਂ? ਕਿਉਂਕਿ ਇਹ ਕਿਉਂਕਿ ਮੈਂ ਇਤਿਹਾਸ ਲੱਗਦਾ ਹੈ ਵੀ ਸ਼ਾਇਦ ਉਹ ਗੁਰਦੁਆਰਾ ਕਿਸੇ ਉੱਚੇ ਟਿੱਬੇ ਤੇ, ਤੇ ਉਹਦੇ ਕਰਕੇ ਇਹ ਨਾਂ ਗੁਰਦੁਆਰਾ ਟਿੱਬਾ ਸਾਹਿਬ ਰਿਹਾ।
ਜੀ।
ਸੰਤ ਕਰਤਾਰ ਸਿੰਘ ਸਾਡੇ ਅੱਜ ਤੋਂ ਲਗਭਗ ਪੱਚੀ ਸਾਲ ਪਹਿਲਾਂ ਉਹ ਜਿਹੜੇ ਨੇ ਉਹ ਸੰਸਾਰ ਤੋਂ ਜਾ ਚੁੱਕੇ ਨੇ, ਪਰ ਉਹਨਾਂ ਦੀ ਸਾਨੂੰ ਦਿੱਤੀ ਹੋਈ ਪੜ੍ਹਾਈ, ਅਧਿਆਤਮਕ ਵਿੱਦਿਆ, ਉਹ ਸਾਡੇ ਅਜੇ ਵੀ ਕੰਨਾਂ ਦੇ ਵਿੱਚ ਹੈ। ਔਰ ਇੱਥੇ ਲਗਭਗ ਇੱਕ ਮਹੀਨਾ ਪਹਿਲੀ ਅੱਸੀ ਤੋਂ ਲੈ ਕੇ ਇਕੱਤੀ ਤੱਕ ਇੱਕ ਮਹੀਨਾ ਲਗਾਤਾਰ ਇਕੋਤਰੀ ਚੱਲਦੀ ਹੈ।
ਠੀਕ।
ਕਈ ਵਾਰੀ ਹੈਰਾਨੀ ਹੋਗੇ, ਦਸ ਪਾਠਾਂ ਤੋਂ ਸ਼ੁਰੂ ਹੁੰਦਾ, ਪੱਚੀ ਪੱਚੀ ਤੀਹ ਤੀਹ ਪਾਠ ਇੱਕ ਦਿਨ ਰੱਖੇ ਜਾਂਦੇ ਨੇ, ਅਗਲੇ ਦਿਨ ਮੱਧ ਦਾ ਭੋਗ ਤੇ ਉਸ ਤੋਂ ਬਾਅਦ ਲੜੀ ਚੱਲਦੀ ਹੈ ਜੀ।
ਅੱਛਾ ਜੀ। ਲੜੀ ਚੱਲਦੀ ਹੈ। ਠੀਕ ਹੈ।
ਔਰ ਇੰਨਾ ਲੋਕ ਮਾਨਤਾ ਕਰਦੇ ਨੇ, ਸਾਰੇ ਹਿੰਦੁਸਤਾਨ ਤੋਂ ਕੀ ਬਾਹਰਲੇ ਦੇਸ਼ਾਂ ਤੋਂ ਲੋਕ ਆ ਕੇ ਉਹ ਮੰਨਦੇ ਨੇ। ਸੰਤ ਕਰਤਾਰ ਸਿੰਘ ਦੀ ਉੱਥੇ ਆਪਾਂ ਕਹਿ ਸਕਦੇ ਹਾਂ ਯਾਦਗਾਰ ਵੀ ਬਣੀ ਹੋਈ ਹੈ, ਤਾਂ ਜਿੰਨੀ ਮਾਨਤਾ ਗੁਰਦੁਆਰਾ ਟਿੱਬਾ ਸਾਹਿਬ ਦੀ ਉਨੀ ਉਸ ਸੰਤ ਦੀ ਹੈ।
ਠੀਕ ਹੈ।
ਤਾਂ ਇਸ ਤਰ੍ਹਾਂ ਆਪਾਂ ਕਹਿੰਦੇ ਬੜੀ ਮਹਾਨ ਸ਼ਕਤੀ ਸਾਡੇ ਇੱਥੇ ਹੋਏ ਨੇ। ਇਹ ਗੁਰਦੁਆਰਾ ਟਿੱਬਾ ਸਾਹਿਬ ਦਾ ਇਤਿਹਾਸ ਹੈ।
ਠੀਕ ਹੈ।
ਹੁਣ ਵੀ ਸਾਡਾ ਇੱਥੇ ਇੱਕ ਟਰਸਟ ਬਣਿਆ ਹੋਇਆ, ਸਰਦਾਰ ਸਤਨਾਮ ਸਿੰਘ ਜੀ ਬੜਾ ਲੰਬਾ ਸਮਾਂ ਉਹਨਾਂ ਨੇ ਸੇਵਾ ਕੀਤੀ।
ਓਕੇ।
ਅੱਜ ਕੱਲ੍ਹ ਉਹਨਾਂ ਦੇ ਪੋਤੇ, ਅਸੀਂ ਰੋਮੀ ਜੀ ਕਹਿੰਦੇ ਹਾਂ, ਉਹ ਐਜ਼ ਏ ਉੱਥੇ ਟਰਸਟੀ ਪ੍ਰਧਾਨ ਦੇ ਤੌਰ ਤੇ ਕੰਮ ਕਰ ਰਹੇ ਨੇ।
ਠੀਕ ਹੈ ਸਰ, ਮੇਰਾ ਇੱਕ ਲਾਸਟ ਸਵਾਲ ਆ ਕਿ ਜਿਹੜੇ ਬੱਲੂਆਣੇ ਦੇ ਲੋਕਾਂ ਦਾ ਮੁੱਖ ਕਿੱਤਾ ਕੀ ਹੈ?
ਹਾਂਜੀ, ਵੇਖੋ ਜੀ, ਜੇ ਮੈਂ ਕਹਿ ਦੇਵਾਂ ਅੱਜ ਤੋਂ ਵੀਹ ਸਾਲ ਪਹਿਲਾਂ ਤੱਕ ਤਾਂ ਮੁੱਖ ਕਿੱਤਾ ਨੱਬੇ ਪਰਸੈਂਟ ਖੇਤੀਬਾੜੀ ਸੀ, ਪਰ ਕਿਉਂਕਿ ਹੁਣ ਪਰਿਵਾਰ ਜਿਹੜੇ ਵੰਡੇ ਗਏ, ਜੋਤਾਂ ਛੋਟੀਆਂ ਹੋ ਗਈਆਂ, ਕਿਸਾਨਾਂ ਤੋਂ ਲੋਕ ਮਜ਼ਦੂਰ ਬਣ ਗਏ, ਤੇ ਇਸ ਟਾਈਮ ਮੇਰੇ ਬੱਲੂਆਂ ਦੇ ਜੇ ਮੈਂ ਕਹਿ ਸਕਦਾ ਜੇ ਸੱਤਰ ਪਰਸੈਂਟ ਖੇਤੀ ਹੈ ਤਾਂ ਪੰਜ ਪਰਸੈਂਟ ਬਿਜ਼ਨਸ ਹੈ ਤੇ ਪੱਚੀ ਪਰਸੈਂਟ ਲੋਕ ਜਿਹੜਾ ਹੈ ਉਹ ਕੋਈ ਦੁਕਾਨਦਾਰੀ ਵਿੱਚ ਆਪਾਂ ਕਹਿ ਸਕਦੇ ਹਾਂ, ਕੋਈ ਆਪਦਾ ਵੈਲਡਿੰਗ ਦਾ ਕੰਮ ਕਰ ਰਿਹਾ, ਕੋਈ ਸ਼ੋਪਿੰਗ ਦਾ ਕੰਮ ਕਰ ਰਿਹਾ, ਕੋਈ ਕਰਿਆਨੇ ਦਾ ਕੰਮ ਕਰ ਰਿਹਾ, ਕੋਈ ਡਾਕਟਰੀ ਦਾ ਕੰਮ ਕਰ ਰਿਹਾ।
ਠੀਕ ਹੈ ਜੀ। ਹੂੰ। ਜੀ।
ਤਾਂ ਸੱਤਰ ਪਰਸੈਂਟ ਦੇ ਅਜੇ ਵੀ ਸਾਡੀ ਖੇਤੀਬਾੜੀ ਤੇ ਮੁਨਹੱਸਰ ਪਿੰਡ ਹੈ।
ਠੀਕ ਹੈ।
ਤੇ ਦੂਜੇ ਪਾਸੇ ਕਿਉਂਕਿ ਜਿਵੇਂ ਜਿਵੇਂ ਵਕਤ ਬਦਲ ਰਿਹਾ, ਬੱਚਿਆਂ ਦੀ ਸੋਚ ਬਦਲ ਰਹੀ ਹੈ, ਹੁਣ ਰੋਟੀ ਰੋਜੀ ਵਾਸਤੇ ਸਾਡੇ ਕੁਛ ਇੱਕ ਬੱਚੇ ਉਹ ਮਾਈਗ੍ਰੇਟ ਕਰਕੇ ਬਾਹਰਲੇ ਦੇਸ਼ਾਂ ਨੂੰ ਵੀ ਜਾ ਰਹੇ ਨੇ। ਪਰ ਮੈਂ ਇੱਕ ਵੱਡੀ ਗੱਲ ਦੱਸਾਂਗਾ, ਮੇਰੇ ਪਿੰਡ ਦੇ ਘੱਟੋ ਘੱਟ ਪੰਜ ਸੌ ਮੁਲਾਜ਼ਮ ਨੇ ਆਲ ਡਿਪਾਰਟਮੈਂਟ ਦੇ ਵਿੱਚ।
ਅੱਛਾ ਜੀ।
ਜੇ ਆਪਾਂ ਕਹਿ ਦਈਏ ਬੱਲੂਆਂ ਵਿੱਚ ਟੀਚਿੰਗ ਟੀਚਰ ਕਿੰਨੇ, ਤੇ ਘੱਟੋ ਘੱਟ ਤਿੰਨ ਸੌ ਹੋਣਗੇ। ਸਾਡਾ ਇਹੋ ਜਿਹਾ ਕੋਈ ਜ਼ਿਲ੍ਹਾ ਨਹੀਂ ਪੰਜਾਬ ਦੇ ਵਿੱਚ ਜਿੱਥੇ ਸਾਡੇ ਇੱਥੋਂ ਪੜ੍ਹਾਏ ਹੋਏ ਬੱਚੇ ਜਿਹੜੇ ਟੀਚਿੰਗ ਦੇ ਤੌਰ ਤੇ ਬੜੀ ਗਿਆਨ ਨਾਲ ਬਣ ਰਹੇ ਹੋਣ। ਤਾਂ ਇਹ ਸਾਡੇ ਵਾਸਤੇ ਬੜੀ ਵੱਡੀ ਪ੍ਰਾਪਤੀ ਹੈ।
ਠੀਕ ਹੈ। ਓਕੇ ਸਰ, ਬੱਲੂਆਣੇ ਦੀਆਂ ਵਿੱਚ ਅਗਰ ਆਪਾਂ ਕੋਈ ਮਹਾਨ ਸ਼ਖਸੀਅਤਾਂ ਦੀ ਗੱਲ ਕਰੀਏ ਤਾਂ ਤੁਸੀਂ ਕਿਹਨਾਂ ਦਾ ਨਾਮ ਲੈਣਾ ਚਾਹੋਗੇ?
ਮਹਾਨ ਸ਼ਖਸੀਅਤਾਂ ਵਿੱਚ ਮੈਂ ਸਭ ਤੋਂ ਪਹਿਲਾਂ ਤਾਂ ਸੰਤ ਕਰਤਾਰ ਸਿੰਘ ਨੂੰ ਜੀ ਨੂੰ ਕਹਾਂਗਾ, ਸੁਣ ਲਓ। ਉਸ ਤੋਂ ਬਾਅਦ ਜਿਨ੍ਹਾਂ ਨੇ ਪਿੰਡ ਵਾਸਤੇ ਜਾਂ ਸਪੋਰਟਸ ਵਾਸਤੇ ਕੁਝ ਕੀਤਾ, ਸ਼੍ਰੀ ਝੰਡਾ ਰਾਮ ਜੀ, ਸਾਡੇ ਚੇਅਰਮੈਨ ਸੰਤ ਕਰਤਾਰ ਸਿੰਘ ਸਪੋਰਟਸ ਕਲੱਬ ਦੇ ਹੋਇਆ ਕਰਦਾ ਸੀ ਉਹ।
ਓਕੇ।
ਇਹਨਾਂ ਨੇ ਸਾਡੇ ਵਾਸਤੇ ਬਹੁਤ ਕੁਝ ਕੀਤਾ ਹੈ, ਜਿੰਨਾ ਕੋਈ ਸੋਚ ਹੀ ਨਹੀਂ ਸਕਦੇ। ਸਰਦਾਰ ਇਕਬਾਲ ਸਿੰਘ ਜੀ ਸਾਡੇ ਹੋਇਆ ਕਰਦੇ ਸੀ, ਢਾਈ ਸਾਲ ਸਰਪੰਚ ਰਹੇ ਨੇ, ਬੜੀ ਉੱਚੀ ਸੁੱਚੀ ਸੋਚ ਦੇ ਮਾਲਕ ਸੀ, ਸੁਣ ਲਓ।
ਠੀਕ ਹੈ ਜੀ।
ਉਹਨਾਂ ਨੇ ਵੀ ਇੱਕ ਸੁਪਨੇ ਦਿੱਤੇ ਸੀ ਵੀ ਲੋਕਾਂ ਨੂੰ ਕਿਵੇਂ ਜੀਣਾ ਹੁੰਦਾ, ਕਿਵੇਂ ਕਰਨਾ ਹੁੰਦਾ, ਠੀਕ ਹੈ।
ਠੀਕ ਹੈ।
ਉਸ ਤੋਂ ਬਾਅਦ ਸਾਰੇ ਹੀ ਲੋਕ ਸਾਡੇ ਉਹ ਮਹਾਨ ਨੇ ਜਿਨ੍ਹਾਂ ਨੇ ਐਜੂਕੇਸ਼ਨ ਦੇ ਤੌਰ ਤੇ ਜਾਂ ਕਿਸੇ ਹੋਰ ਤੌਰ ਤੇ ਜਾਂ ਸਰਹੱਦਾਂ ਤੇ ਜਾ ਕੇ ਸਾਡੇ ਪਿੰਡਾਂ ਦੀ ਰਾਖੀ ਕੀਤੀ ਹੈ, ਉਹ ਸਾਰੇ ਹੀ ਮਹਾਨ ਨੇ। ਸਲੂਟ ਕਰਦਾ, ਅਣਗਿਣਤ ਨੇ, ਕਿਹਦਾ ਕਿਹਦਾ ਨਾਂ ਲਈਏ। ਇੱਕ ਜੇ ਮੈਂ ਕਹਿ ਲਵਾਂ, ਮੈਂ ਹੁਣੇ ਹੁਣੇ ਗੱਲ ਕੀਤੀ ਹੈ ਵੀ ਸਾਡੇ ਪੰਜ ਸੌ ਮੁਲਾਜ਼ਮ ਨੇ, ਤਾਂ ਮੁਲਾਜ਼ਮਾਂ ਦੇ ਮਗਰਲੇ ਪਾਸੇ ਸਾਡੀ ਜੋ ਰੀੜ੍ਹ ਦੀ ਹੱਡੀ ਸੀ, ਇਹ ਸਾਡਾ ਪਿੰਡ ਸਪੋਰਟਸ ਨਾਲ ਜੁੜਿਆ।
ਓਕੇ।
ਤੇ ਮੈਂ ਇੱਥੇ ਦੋ ਮਹਾਨ ਸ਼ਖਸੀਅਤਾਂ ਦਾ ਜਿਹੜੇ ਅੱਜ ਤੇ ਸੰਸਾਰ 'ਚ ਨਹੀਂ ਨੇ, ਸਰਦਾਰ ਬਲਵਿੰਦਰ ਸਿੰਘ ਜੀ ਐਨ ਡੀ ਐਸ, ਇਹ ਸਾਨੂੰ ਅਬੋਹਰ 'ਚ ਪੜ੍ਹਾਇਆ ਕਰਦੇ ਸੀ, ਔਰ ਸਰਦਾਰ ਅਜੈਬ ਸਿੰਘ ਜੀ ਪੀਟੀਆਈ।
ਓਕੇ।
ਆਮ ਕਰਕੇ ਪੀਟੀਆਈ ਜਿਹੜੇ ਨੇ ਉਹ ਵਿਸਲ ਵਜਾਉਣ ਤੱਕ ਸੀਮਿਤ ਹੁੰਦੇ ਨੇ। ਮੈਂ ਸਲੂਟ ਕਰਦਾ ਉਹਨਾਂ ਨੂੰ, ਅਜੇ ਵੀ ਉਹ ਜਿੰਦਾ ਨੇ। ਉਹਨਾਂ ਨੇ ਉਸ ਤੋਂ ਬਾਅਦ ਆਪਦਾ ਬੀਐਡ ਕੀਤਾ ਔਰ ਐਮਏ ਇੰਗਲਿਸ਼ ਦਾ ਲੈਕਚਰਰ ਰਿਟਾਇਰ ਹੋਏ ਨੇ। ਜੋ ਦੇਣਾ ਉਹਨਾਂ ਨੇ ਸਾਨੂੰ ਦਿੱਤਾ, ਜੋ ਗਰਾਊਂਡਾਂ 'ਚ ਪਸੀਨਾ ਵਹਾਉਣਾ ਉਹਨਾਂ ਨੇ ਸਾਨੂੰ ਸਿਖਾਇਆ। ਔਰ ਜੇ ਅਸੀਂ ਅੱਜ ਕੁਛ ਮਾੜਾ ਮੋਟਾ ਵੱਡੇ ਵੱਡੇ ਐਨ ਜੀ ਓਜ਼ ਦੇ ਪ੍ਰਧਾਨ ਬਣੇ ਬੈਠੇ ਆ, ਇਹ ਸਾਰੀ ਉਹ ਸਰਦਾਰ ਬਲਵਿੰਦਰ ਸਿੰਘ ਐਨ ਡੀ ਐਸ ਤੇ ਸਰਦਾਰ ਅਜੈਬ ਸਿੰਘ, ਜਿਨ੍ਹਾਂ ਦਾ ਅਸੀਂ ਦੇਣਾ ਨਹੀਂ ਦੇ ਸਕਦੇ, ਉਹਨਾਂ ਨੇ ਸਾਰੀ ਉਮਰ ਸਾਨੂੰ ਹਮੇਸ਼ਾ ਚੰਨ ਮੁਨਾਰਾ ਬਣ ਕੇ ਜਿਹੜਾ ਹੈ ਅੱਗੇ ਵਧਾਇਆ ਕੀਤਾ ਹੈ। ਔਰ ਅਸੀਂ ਕੁਛ ਨਹੀਂ ਕੀਤਾ ਉਹਨਾਂ ਨੂੰ, ਅਸੀਂ ਮੈਂ ਆਵਦੇ ਜਿਉਂਦੇ ਜੀ ਇਹ ਕੁਛ ਕੀਤੀ ਹੈ, ਕਿਉਂਕਿ ਮੈਂ ਸੰਤ ਕਰਤਾਰ ਸਿੰਘ ਸਪੋਰਟਸ ਕਲੱਬ ਦਾ ਪ੍ਰੈਜ਼ੀਡੈਂਟ ਹੋਇਆ ਕਰਦੇ ਸੀ। ਮੈਂ ਦੋਨਾਂ ਨੂੰ ਵੱਡੇ ਵੱਡੇ ਦੰਗਲ ਕਰਾ ਕੇ ਉੱਥੇ ਐਜ਼ ਏ ਦਰੋਣਾਚਾਰੀਆ ਅਵਾਰਡ ਦੇ ਕੇ ਜਿਹੜਾ ਹੈ ਉਹ ਸਨਮਾਨ ਕੀਤਾ ਹੋਇਆ। ਇਹੋ ਜਿਹੇ ਸ਼ਖਸੀਅਤਾਂ ਜੇ ਹਰ ਇੱਕ ਪਿੰਡ 'ਚ ਹੋਣ ਤਾਂ ਮੇਰੇ ਖਿਆਲ ਦੇ ਵਿੱਚ ਹਰ ਪਿੰਡ ਹੀ ਬੱਲੂਆਣਾ ਬਣ ਜਾਵੇਗਾ। ਇਹਨਾਂ ਕੁਛ, thank you.
ਦੋਸਤੋ, ਇਹ ਸੀ ਪਿੰਡ ਬੱਲੂਆਣਾ ਦੇ ਇਤਿਹਾਸ ਤੇ ਮੌਜੂਦਾ ਸਮੇਂ ਬਾਰੇ ਗੱਲਬਾਤ। ਬੱਲੂਆਣਾ ਗਿਆਰਾਂ ਹਜ਼ਾਰ ਆਬਾਦੀ ਵਾਲਾ ਬਹੁਤ ਵੱਡਾ ਪਿੰਡ ਹੈ ਤੇ ਇਸ ਦਾ ਛਪੰਜਾ ਸੌ ਏਕੜ ਰਕਬਾ ਹੈ, ਜੋ ਕਿ ਸਾਰਾ ਨਹਿਰੀ ਹੈ। ਅਬੋਹਰ ਬ੍ਰਾਂਚ ਦੇ ਵਿੱਚੋਂ ਨਿਕਲਦੇ ਪੰਜ ਮੋਗਿਆਂ ਨਾਲ ਫਸਲਾਂ ਦੀ ਸਿੰਚਾਈ ਹੁੰਦੀ ਹੈ। ਪਿੰਡ ਦੇ ਵਿੱਚ ਬੱਚਿਆਂ ਦੀ ਪੜ੍ਹਾਈ ਲਈ ਦੋ ਸਰਕਾਰੀ ਸਕੂਲ, ਇੱਕ ਲਾਇਬ੍ਰੇਰੀ, ਦੋ ਗੁਰਦੁਆਰਾ ਸਾਹਿਬ, ਦੋ ਮੰਦਰ ਜੋ ਲੋਕਾਂ ਦੀ ਸ਼ਰਧਾ ਦੇ ਪ੍ਰਤੀਕ ਹਨ। ਇਸ ਤੋਂ ਇਲਾਵਾ ਹੈਲਥ ਸੈਂਟਰ, ਬੈਂਕ ਅਤੇ ਸੇਵਾ ਕੇਂਦਰ ਵੀ ਲੋਕਾਂ ਦੀ ਸਹੂਲਤ ਲਈ ਪਿੰਡ ਦੇ ਵਿੱਚ ਉਪਲਬਧ ਹਨ। ਵੀਡੀਓ ਦੇ ਵਿੱਚ ਦਿਖਾਈ ਦੇ ਰਹੀ ਇਹ ਪੁਰਾਣੀ ਹਵੇਲੀ ਉੱਨੀ ਸੌ ਸੰਤਾਲੀ ਦੀ ਵੰਡ ਤੋਂ ਪਹਿਲਾਂ ਦੀ ਨਿਸ਼ਾਨੀ ਹੈ, ਜੋ ਕਿ ਬੇਟੂ ਪਰਿਵਾਰ ਦੀ ਵਿਰਾਸਤ ਹੈ। ਉੱਨੀ ਸੌ ਸੰਤਾਲੀ ਦੀ ਵੰਡ ਤੋਂ ਬਾਅਦ ਮੁਸਲਮਾਨ ਪਰਿਵਾਰ ਲਹਿੰਦੇ ਪੰਜਾਬ ਦੇ ਪਾਕਪਟਨ ਅਤੇ ਆਰਫਵਾਲਾ ਦੇ ਵਿੱਚ ਜਾ ਕੇ ਆਬਾਦ ਹੋਏ ਹਨ। ਦੋਸਤੋ, ਤੁਸੀਂ ਦੇਖ ਰਹੇ ਸੀ ਹਲਕਾ ਬੱਲੂਆਣੇ ਦਾ ਪਿਛੋਕੜ। ਦੋਸਤੋ, ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਅੱਗੇ ਸ਼ੇਅਰ ਲਾਜ਼ਮੀ ਕਰਿਓ। ਜਾਂਦੇ ਜਾਂਦੇ ਆਪਣਾ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ।
ਇਹ ਵੀਡੀਓ ਬਣਾਉਣ ਦੇ ਵਿੱਚ ਸਾਨੂੰ ਵੀਰ ਪੂਰਨ ਕੰਬੋਜ, ਜੋ ਕਿ ਸਿਹਤ ਵਿਭਾਗ ਦੇ ਵਿੱਚ ਆਪਣੀਆਂ ਸੇਵਾਵਾਂ ਦੇ ਰਹੇ ਨੇ, ਉਹਨਾਂ ਨੇ ਸਾਨੂੰ ਬਹੁਤ ਮਦਦ ਕੀਤੀ। ਅਸੀਂ ਆਪਣੇ ਅਦਾਰੇ ਵੱਲੋਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਤੇ ਦੋਸਤੋ, ਵੀਡੀਓ ਨੂੰ ਅੱਗੇ ਸ਼ੇਅਰ ਲਾਜ਼ਮੀ ਕਰਿਓ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਦੇ ਲਈ Kulwinder Sandhu ਫੇਸਬੁੱਕ ਅਤੇ ਇੰਸਟਾਗ੍ਰਾਮ ਤੇ ਸਾਨੂੰ ਫੋਲੋ ਜ਼ਰੂਰ ਕਰਿਓ ਅਤੇ ਨਾਲ Kulwinder Sandhu YouTube channel ਨੂੰ ਵੀ ਦੋਸਤੋ ਸਬਸਕ੍ਰਾਈਬ ਕਰਿਓ। ਧੰਨਵਾਦ।